ਤੇ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ ਉਹਨਾਂ ਦਾ ਬੱਚਾ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ। ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ। ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ।
ਕਿਹੜੀ ਕਾਰ ਹੈ?
ਬਾਕੀ ਇਹ ਗੱਡੀ ਇੱਕਦਮ ਆਈ ਹੈ, ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13 14 ਸਾਲ ਦਾ ਸੀਗਾ। ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ। ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ ਉਹਨਾਂ ਦਾ ਬੱਚਾ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ। ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ। ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ।
ਕਿਹੜੀ ਕਾਰ ਹੈ?
ਬਾਕੀ ਇਹ ਗੱਡੀ ਇੱਕਦਮ ਆਈ ਹੈ, ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13 14 ਸਾਲ ਦਾ ਸੀਗਾ। ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ। ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ ਉਹਨਾਂ ਦਾ ਬੱਚਾ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ। ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ। ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ।
ਕਿਹੜੀ ਕਾਰ ਹੈ?
ਬਾਕੀ ਇਹ ਗੱਡੀ ਇੱਕਦਮ ਆਈ ਹੈ, ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ। ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ। ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੂੰ ਫਿਰ ਦਵਾਈ ਦਵਾਈ ਦਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ, ਉਹਨਾਂ ਦਾ ਬੱਚਾ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ। ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ। ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ।
ਕਿਹੜੀ ਕਾਰ ਹੈ?
ਬਾਕੀ ਇਹ ਗੱਡੀ ਇੱਕਦਮ ਆਈ ਹੈ, ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ। ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ। ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੂੰ ਫਿਰ ਦਵਾਈ ਦਵਾਈ ਦਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ, ਉਹਨਾਂ ਦਾ ਬੱਚਾ ਜੀ। ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ। ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ। ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ।
ਕਿਹੜੀ ਕਾਰ ਹੈ?
ਬਾਕੀ ਇਹ ਗੱਡੀ ਇੱਕਦਮ ਆਈ ਹੈ, ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ। ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ। ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੂੰ ਫਿਰ ਦਵਾਈ ਦਵਾਈ ਦਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ।
ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੋਖੀ ਨਹੀਂ ਹੈਗੇ। ਉਹਨਾਂ ਦਾ ਬੱਚਾ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ ਕਾਰ ਹੈ?
ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ ਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੋਖੀ ਨਹੀਂ ਹੈਗੇ। ਉਹਨਾਂ ਦਾ ਬੱਚਾ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ ਕਾਰ ਹੈ?
ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ। ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੋਖੀ ਨਹੀਂ ਹੈਗੇ। ਉਹਨਾਂ ਦਾ ਬੱਚਾ ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮਹੱਲੇ ਦੇ ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ ਕਾਰ ਹੈ?
ਮੈਂ ਪਿੱਛੇ ਦੁਕਾਨ ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ। ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ ਤੇ ਪਹਿਲੇ ਵੱਜੀ, ਉਸ ਤੋਂ ਉਲਟ ਗਈ ਹੈ। ਫਿਰ ਡੈਡੀ ਨੇ ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੂੰ ਫਿਰ ਦਵਾਈ ਦਵਾਈ ਦਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੁੱਖ ਹੀ ਨਹੀਂ ਹੈਗੇ ਉਹਨਾਂ ਦਾ ਬੱਚਾ।